ਗੁੜੀਆ, ਆਪਾਂ ਕਿੰਨੀ ਦੇਰ ਬਾਅਦ ਇਕੱਠੇ ਹੋਏ ਨਾ।
ਕਿੰਨੀ ਦੇਰ ਬਾਅਦ ਇਕੱਠੇ ਹੋਏ ਤੇ ਠੀਕ ਆ।
ਹਾਂ।
ਜਿੱਦਾਂ ਪਹਿਲਾਂ ਪਹਿਲਾਂ ਛੁੱਟੀਆਂ ਚ ਆਉਂਦੀ ਹੁੰਦੀ ਤੇ ਗਾਣੇ ਸੁਣਾਉਂਦੀ ਹੁੰਦੀ ਸੀ ਨਾ ਮੈਨੂੰ।
ਹਾਂ।
ਤੇ ਹੁਣ ਰਾਤ 1-2 ਵੱਜਣ ਡਿਆ ਤੇ ਏਦਾਂ ਕਰ, ਕੋਈ ਟੱਪਾ ਹੀ ਸੁਣਾ ਦੇ ਵਧੀਆ ਜਿਹਾ।
ਟੱਪਾ ਕਿਹੜਾ? ਜਿਹੜਾ ਮਰਜ਼ੀ?
ਜਿਹੜਾ ਮਰਜ਼ੀ ਸੁਣਾ ਦੇ।
ਯਾਰ, ਹੁਣ ਤੇ ਇਸ ਟਾਈਮ?
ਇਸ ਟਾਈਮ ਤੂੰ ਸੁਣਾ ਦੇਣਾ ਵਾ, ਕੋਈ ਨਹੀਂ, ਸੁਣਾ ਦੇ।
ਅੱਛਾ।
ਤੇਰੀ ਆਦਤ ਆ, ਉਦੋਂ ਵੀ ਤੈਨੂੰ ਮੈਂ ਕਹਿੰਦੀ ਹੁੰਦੀ ਸੀ ਨਾ, ਏਦਾਂ ਹੀ ਜਿੱਦਾਂ ਕਰੇਗੀ ਇਸ ਟਾਈਮ।
ਠੀਕ ਹੈ, ਚੱਲ ਸੁਣਾ।
ਸੁਣਾ ਵੀ ਦੇਣਾ।
ਚੱਲ ਠੀਕ ਹੈ। ਕੋਈ ਤਾਸ਼ ਦੀ ਲਾ ਬਾਜ਼ੀ ਵੇ, ਕੋਈ ਤਾਸ਼ ਦੀ ਲਾ ਬਾਜ਼ੀ, ਜਿਨ੍ਹਾਂ ਪਿੱਛੇ ਅਸੀਂ ਉਜੜੇ ਅੱਜ ਬੋਲ ਕੇ ਨਹੀਂ ਰਾਜ਼ੀ। ਜਿਨ੍ਹਾਂ ਪਿੱਛੇ ਅਸੀਂ ਉਜੜੇ ਅੱਜ ਬੋਲ ਕੇ ਨਹੀਂ ਰਾਜ਼ੀ।
ਚੱਲ ਹੋਰ ਸੁਣਾ, ਇੱਕੋ ਗਾਣਾ ਸੁਣਾ ਕੇ ਤੇ ਰੁਕ ਗਈ ਐ।
ਕਿਹੜਾ ਸੁਣਾਵਾਂ ਹੋਰ?
ਕੋਈ ਸੁਣਾ ਦੇ ਯਾਰ।
ਪੁਰਾਣਾ?
ਪੁਰਾਣਾ ਸੁਣਾ ਦੇ, ਆਹੋ।
ਇਹ ਉਹੀ ਵਾਲਾ ਆਸ਼ਕ ਵਾਲਾ?
ਚਲੋ ਉਹ ਸੁਣਾ ਦੇ।
ਤੂੰ ਕਹਿ ਨਾ।
ਸੁਣਾ ਦੇ ਫਿਰ ਉਹ।
ਜਿਹੜਾ ਆਸ਼ਕ ਅੱਛਾ, ਉਹ ਵਾਲਾ।
ਕਰਮਾਂ ਮਾਰਾ ਆਸ਼ਿਕ। ਕਰਮਾਂ ਮਾਰਾ ਮਾਰੇ ਆਸ਼ਿਕ।
ਵਿੱਚੋਂ ਸੁਣਾਨੀ ਆ, ਠੀਕ ਆ?
ਜਿੱਥੋਂ ਮਰਜ਼ੀ ਸੁਣਾ, ਜਿੱਥੋਂ ਆਉਂਦਾ ਉੱਥੋਂ ਸੁਣਾ ਦੇ।
ਬੜੀ ਕੋਸ਼ਿਸ਼ ਕਰਕੇ ਵੇਖ ਲਈ, ਤੂੰ ਦਿਲੋਂ ਭੁਲਾਈ ਜਾਂਦੀ ਨੀ। ਨੈਣਾਂ ਚੋਂ ਅੱਥਰੂ ਵਹਿ ਤੁਰਦੇ, ਮੈਥੋਂ ਪੀੜ ਛੁਪਾਈ ਜਾਂਦੀ ਨੀ। ਨੈਣਾਂ ਚੋਂ ਅੱਥਰੂ ਵਹਿ ਤੁਰਦੇ, ਮੈਥੋਂ ਪੀੜ ਛੁਪਾਈ ਜਾਂਦੀ ਨੀ। ਜਿੰਦ ਮੁੱਕ ਚੱਲੀ ਮੇਰੇ ਹੱਡਾਂ ਵਿੱਚ, ਤੂੰ ਤਾਰੇ ਵਾਂਗ ਸਮੋਨੀ ਏ। ਤੇਰੇ ਕਰਮਾਂ ਮਾਰੇ ਆਸ਼ਿਕ ਨੂੰ, ਤੂੰ ਅੱਜ ਵੀ ਚੇਤੇ ਆਉਣੀ ਏ। ਤੇਰੇ ਕਰਮਾਂ ਮਾਰੇ ਆਸ਼ਿਕ ਨੂੰ, ਤੂੰ ਅੱਜ ਵੀ ਚੇਤੇ ਆਉਣੀ ਏ।
ਇਹ ਮੇਰੇ ਮਾਮੇ ਦੀ ਕੁੜੀ ਹੈ ਲੁਧਿਆਣੇ ਤੋਂ, ਇਹਨੂੰ ਗਾਣੇ ਵੀ ਬਹੁਤ ਆਉਂਦੇ ਨੇ, ਇਹਨੂੰ ਮੇਕਅਪ ਕਰਨਾ
ਧੱਕੇ ਨਾਲ ਗਵਾ ਰਹੀ ਮੈਂ ਤਾਂ, ਧੱਕੇ ਨਾਲ।
ਧੱਕੇ ਧੁੱਕੇ ਨਾਲ ਨਹੀਂ, ਇਹਨੂੰ ਅੱਜ ਆਪਣਾ ਟਾਈਮ ਚੇਤੇ ਆਉਂਦਾ ਪਿਆ ਬਚਪਨ ਵਾਲਾ।
ਹਾਂ। ਅਸੀਂ ਸੱਜਣਾ, ਅਸੀਂ ਸੱਜਣਾ ਪਿਆਰ ਦਾ ਮੁਕੱਦਮਾ ਕਚਹਿਰੀ ਵਿੱਚ ਹਾਰ ਗਏ। ਸਾਡੇ ਆਪਣੇ ਹੀ
ਨਾ ਕੋਈ ਜੱਜ ਦਾ ਕਸੂਰ, ਨਾ ਵਕੀਲ ਦਾ।
ਬਾਅਦ ਚੋਂ, ਇਹ ਬਾਅਦ ਚੋਂ।
ਇਹ ਬਾਅਦ ਚੋਂ।
ਅਸੀਂ ਸੱਜਣਾ ਪਿਆਰ ਦਾ ਮੁਕੱਦਮਾ ਕਚਹਿਰੀ ਵਿੱਚ ਹਾਰ ਗਏ। ਨਾ ਕੋਈ ਜੱਜ ਦਾ ਕਸੂਰ, ਨਾ ਵਕੀਲ ਦਾ, ਸਾਡੇ ਹੀ ਸਾਨੂੰ ਮਾਰ ਗਏ।
ਵਾਹ, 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 ਵਾਹ।
ਨਾ ਕੋਈ ਜੱਜ ਦਾ ਕਸੂਰ, ਨਾ ਵਕੀਲ ਦਾ, ਸਾਡੇ ਹੀ ਸਾਨੂੰ ਮਾਰ ਗਏ।
ਹੋਰ ਕੁਝ ਸੁਣਾਉਣਾ ਚਾਹੇਂਗੀ?
ਹਾਂ, ਹੋਰ ਸੁਣਾ ਦਿੰਦੀ ਹਾਂ।
ਜਦੋਂ ਕਿ ਮਤਲਬ ਐਂਡ ਕਰਨਾ ਚਾਹੇਂਗੀ, ਮੈਂ ਦੱਸਦੀ ਜਦੋਂ ਕਿ ਤੈਨੂੰ ਨੀਂਦ ਆ ਜਾਏਗੀ।
ਨੀਂਦ ਨਹੀਂ ਆਉਂਦੀ ਮੈਨੂੰ।
ਨਾ ਤੂੰ ਸੋਣਾ ਮੈਨੂੰ ਲੱਗਦਾ, ਨਾ ਸੌਣ ਦੇਣਾ।
ਸੱਜਣ ਰੁੱਸ ਸੱਜਣ ਰੁੱਸ ਗਏ, ਟੁੱਟ ਗਈ ਯਾਰੀ, ਦੁਸ਼ਮਣ ਹੋ ਗਈ ਦੁਨੀਆ ਸਾਰੀ। ਕੀ ਕਰੀਏ ਹੁਣ ਕੋਈ ਨਹੀਂ ਸੁਣਦਾ, ਦੁਖੀ ਦਿਲ ਦਾ ਹਾਲ। ਨਸੀਬ ਸਾਡੇ ਲਿਖੇ ਰੱਬ ਨੇ ਕੱਚੀ ਪੈਨਸਲ ਨਾਲ, ਨਸੀਬ ਸਾਡੇ ਲਿਖੇ ਰੱਬ ਨੇ ਕੱਚੀ ਪੈਨਸਲ ਨਾਲ। ਸੱਜਣਾ ਦਿੱਤੀਆਂ ਦਰਦ ਸੁਗਾਤਾਂ, ਹੋਕਿਆਂ ਦੇ ਵਿੱਚ ਲੰਘਦੀਆਂ ਰਾਤਾਂ। ਬਸ।
ਹਾਂ ਬਸ, ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਹੁਣ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਹਾਨੂੰ ਗਾਣੇ ਕਿੱਦਾਂ ਦੇ ਲੱਗੇ, ਕਿੱਦਾਂ ਦੇ ਨਹੀਂ ਲੱਗੇ। ਜੇ ਤੁਹਾਨੂੰ ਗਾਣੇ ਘੈਂਟ ਲੱਗੇ ਤੇ ਤੁਸੀਂ ਸ਼ੋਅ ਵਾਸਤੇ ਬੁੱਕ ਕਰ ਸਕਦੇ ਹੋ ਮੈਡਮ ਨੂੰ, ਤੇ ਤੁਸੀਂ ਸਾਨੂੰ ਸਿੱਧਾ ਡੀਐਮ ਵੀ ਕਰ ਸਕਦੇ ਹੋ ਤੇ ਫਿਰ ਤੁਹਾਨੂੰ ਦੱਸ ਦਾਂਗੇ।
ਦਰਦ ਮਹਿਫਿਲ।
ਬਸ, ਚੰਗਾ ਜੀ।
ਮਹਿਫਿਲ।